ਸਾਹਿਬ ਜੀਓ। ਤੁਧ ਆਗੇ ਅਰਦਾਸ ਹਮਾਰੀ, ਜੀਓ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ ਬੋਲਣਾ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ।
ਬਹੁਤ ਹੀ ਸਤਿਕਾਰ, ਸਰਧਾ ਤੇ ਪ੍ਰੇਮ ਭਾਵਨਾ ਨਾਲ ਜੁੜ ਕੇ ਬੈਠ ਗਈ ਸਰਬੱਤ ਸੰਗਤਾਂ ਵੱਡੇ ਭਾਗ ਨੇ। ਧੰਨ ਦੇ ਯੋਗ ਵਡਿਆਈ ਦੇ ਹੱਕਦਾਰ, ਵਧਾਈ ਦੇ ਪਾਤਰ ਹੋ, ਜੋ ਕਿ ਕਵੀ ਨੇ ਬੜਾ ਸੁੰਦਰ ਲਿਖਿਆ ਕਿ ਫੀਤਾ ਫੀਤਾ ਹੋ ਜਾਵੇ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ। ਵੀ ਲੱਖਾਂ ਜਤਨ ਕਰੀਏ ਮੁੜ ਨਾ ਪਵੇ ਭੰਡ, ਜੇਕਰ ਦੁੱਧ ਦਰਿਆ ਵਿੱਚ ਡੁੱਲ ਜਾਵੇ। ਨਾਲ ਜਾਂਤਰਾ ਨਹੀਂ ਮਿਸਾਲ ਬਲਦੀ, ਬਿਨਾਂ ਤੇਲ ਤੋਂ ਦੀਵਾ ਹੋ ਗੁੱਲ ਜਾਵੇ। ਕੋਸ ਕੌਮ ਦਾ ਪਾਰਸਾ ਰੱਬ ਰਾਖਾ, ਜਿਹੜੀ ਕੌਮ ਇਤਿਹਾਸ ਨੂੰ ਗੁਰੂ ਪਿਆਰੇ, ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨਾਲ ਜੁੜੀਆਂ ਰਹਿੰਦੀਆਂ ਨੇ, ਆਪਣੇ ਵੱਡਿਆਂ ਦੀਆਂ, ਆਪਣੇ ਗੁਰੂ ਸਾਹਿਬਾਨਾਂ ਦੀਆਂ ਯਾਦਾਂ ਥੋੜੇ ਸਮੇਂ ਤੋਂ ਬਾਅਦ ਗਲਤ ਅੱਖਰ ਤਰ੍ਹਾਂ ਮਿਟ ਜਾਇਆ ਕਰਦੇ।
ਭੁੱਲ ਜਾਵੇ।
ਮੁਬਾਰਕਬਾਦ ਹੈ ਕਿ ਸਮੂਹ ਇਲਾਕੇ ਦੀਆਂ ਸੰਗਤਾਂ ਨਗਰ ਲੋਪੋ ਦੀਆਂ ਸੰਗਤਾਂ ਦੇ ਵੱਲੋਂ ਆਪਸੀ ਸਹਿਯੋਗ ਦੇ ਨਾਲ ਬਾਬਾ ਵਿਸ਼ਵਕਰਮ ਦੇ ਪ੍ਰਕਾਸ਼ ਦਿਹਾੜੇ ਨੂੰ ਚੜ੍ਹਦੀ ਕਲਾ ਵਿੱਚ ਮਨਾਇਆ ਜਾ ਰਿਹਾ। ਆਓ ਗੁਰੂ ਪਿਆਰੇ, ਆਪਣੇ ਢਾਡੀ ਜਥੇ ਵੱਲੋਂ ਲੱਖ ਲੱਖ ਵਧਾਈਆਂ ਦੇਵਾਂ। ਇੱਕੋ ਚੀਜ਼ ਕਹਿਣ ਦੇ ਕੋਲ ਸਮਾਪਤੀ ਲੈ ਲੈਣੀ ਆ। ਬਾਬਾ ਵਿਸ਼ਵਕਰਮਾ ਜੀ, ਬਾਬਾ ਵਿਸ਼ਵਕਰਮਾ ਦੇ ਦੇਣ ਵਿੱਚ ਉਹਨਾਂ ਨੂੰ ਸੀਂਚ ਕਰ, ਉਹਨਾਂ ਸ਼ੁਕਰਾਨਾ ਕਰਦੇ, ਉਹਨਾਂ ਦੀ ਪੂਜਾ ਅੱਜ ਹਰ ਮੰਦਰ ਵਿੱਚ ਤੇ ਹਰ ਇੰਡਸਟਰੀ ਵਿੱਚ ਹੁੰਦੀ ਹੈ, ਕਿਉਂਕਿ ਬਾਬਾ ਵਿਸ਼ਵਕਰਮਾ ਇੱਕ।
ਤੋਂ ਪਰੀਆਂ ਨੇ। ਵਿਸ਼ਵਕਰਮਾ ਦੀ ਦੇਣ ਸਾਰੀਆਂ ਕਾਰਾਗਰੀਆਂ ਨੇ, ਵਿਸ਼ਵਕਰਮਾ ਦੀ ਦੇਣ ਸਾਰੀਆਂ ਕਾਰਾਗਰੀਆਂ ਨੇ। ਉਹ ਡੱਡੇ ਤੋਂ ਨਾਰਾ ਕੱਟ ਬਣਾਇਆ ਏਸੇ ਨੇ, ਹਾਂ ਬਣਾਇਆ ਏਸੇ ਨੇ। ਵਿਸ਼ਵਕਰਮਾ ਦੀ ਦੇਣ ਸਾਰੀਆਂ ਕਾਰਾਗਰੀਆਂ ਨੇ। ਉਹ ਪਾਣੀ ਮੇੜ ਮੱਛੀਆਂ
ਜੱਥੇ ਦੇ ਮਾਣ ਸਤਿਕਾਰਯੋਗ ਵੀਰਾਂ ਵੱਲੋਂ ਮਾਣ ਦਿੱਤਾ ਜਾ ਰਿਹਾ। ਚਲੋ ਸ਼ੁਕਰਗੁਜ਼ਾਰ ਹਾਂ ਸਤਿਕਾਰਯੋਗ ਮੇਰੇ ਵੱਡੇ ਵੀਰ ਬਬੀਰ ਸਿੰਘ ਜੀ ਵੀਰ ਸਾਹਿਬ ਸਮਰਾਲੇ ਵਾਲਾ, ਬੀਬੀਆਂ ਢਾਡੀ ਜੱਥਾ ਉਹਨਾਂ ਵੱਲੋਂ ਪਿਆਰ ਦਿੱਤਾ ਗਿਆ। ਨਿੱਜ ਸਵਾਦ ਸਟੇਜ ਕੰਦੇ ਸੇਵਾ ਨਿਭਾ ਰਹੇ ਮਾਨਯੋਗ ਅਮਰਜੀਤ ਸਿੰਘ ਸਾਹਿਬ ਜੀ ਲੋਕੋ, ਉਹਨਾਂ ਵੱਲੋਂ ਸਤਿਕਾਰ ਭੇਜਿਆ ਗਿਆ ਹੈ। ਸ਼ੁਕਰਗੁਜ਼ਾਰ ਹਾਂ ਸਾਰੀਆਂ ਸੰਗਤਾਂ ਬਹੁਤ ਬਹੁਤ ਧੰਨਵਾਦ। ਅਗਲੇ ਲਾਈਨ ਕਾਬਲੇ ਗੌਰ ਤੇ ਸਰਵਣ ਕਰੀਏ।
ਕਰਦੇ ਖਰੀਆਂ ਨੇ, ਗੱਲੋਂ ਦੂਰੋਂ ਕਰੀਆਂ ਨੇ। ਵਿਸ਼ਵਕਰਮਾ ਦੀ ਦੇਣ ਸਾਰੀਆਂ ਕਾਰਾਗਰੀਆਂ ਨੇ, ਵਿਸ਼ਵਕਰਮਾ ਦੀ ਦੇਣ ਸਾਰੀਆਂ ਕਾਰਾਗਰੀਆਂ ਨੇ। ਹਰੀ ਚੰਦ ਸਰੀਆਂ ਨੇ, ਵਿਸ਼ਵਕਰਮਾ ਦੀ ਦੇਣ ਸਾਰੀਆਂ ਕਾਰਾਗਰੀਆਂ ਨੇ, ਵਿਸ਼ਵਕਰਮਾ ਦੀ ਦੇਣ ਸਾਰੀਆਂ ਕਾਰਾਗਰੀਆਂ ਨੇ।
ਮੇਰੇ ਬਹੁਤ ਸਤਿਕਾਰਯੋਗ ਰਵਿੰਦਰ ਸਿੰਘ ਰੂਪਾ ਸਾਹਿਬ, ਉਹਨਾਂ ਵੱਲੋਂ ਸਤਿਕਾਰ ਭੇਜਿਆ ਗਿਆ, ਸ਼ੁਕਰਗੁਜ਼ਾਰ ਹਾਂ। ਅਗਲਾ ਪ੍ਰੋਗਰਾਮ ਸਰਵਣ ਕਰੀਏ ਜੀ।